ਪੰਜਾਬ ਦੀ ਇੱਕ ਹੋਰ ਜੇਲ੍ਹ ਦਾ ਨਵਾਂ ਕਾਰਨਾਮਾ ਆਇਆ ਸਾਹਮਣੇ। ਜੇਲ੍ਹ ਦੀ ਚਾਰ ਦੀਵਾਰੀ 'ਚ ਚੱਲ ਰਹੀ ਸੀ ਸਿਆਸੀ ਜਮਾਤ। ਸ਼ਰਾਬ ਵਪਾਰੀ ਤੇ ਕੈਦੀ ਸ਼ਿਵ ਲਾਲ ਡੋਡਾ ਕਰ ਰਿਹਾ ਸੀ ਚੋਣਾਂ ਸੰਬੰਧੀ ਮੀਟਿੰਗ। ਕਾਨੂੰਨ ਦੀਆਂ ਧੱਜੀਆਂ ਉਡਾਉਣ ਵਾਲੀਆਂ ਇਹ ਤਸਵੀਰਾਂ ਫਾਜ਼ਿਲਕਾ ਜੇਲ੍ਹ ਦੀਆਂ ਨੇ, ਜਿੱਥੇ ਇੱਕ ਹੱਤਿਆ ਦਾ ਆਰੋਪੀ ਜੇਲ੍ਹ 'ਚ ਆਪਣੀ ਸਿਆਸੀ ਜਮਾਤ ਚਲਾ ਰਿਹਾ ਸੀ। ਹੱਤਿਆ ਦੇ ਆਰੋਪੀ ਦਾ ਨਾਮ ਸ਼ਿਵ ਲਾਲ ਡੋਡਾ ਹੈ, ਜੋ ਕਿ ਅਕਾਲੀ ਦਲ ਦਾ ਕਰੀਬੀ ਦੱਸਿਆ ਜਾਂਦਾ ਹੈ। ਸ਼ਿਵ ਲਾਲ ਡੋਡਾ ਵੱਲੋਂ ਚੋਣਾਂ ਸੰਬੰਧੀ ਕੀਤੀ ਜਾ ਰਹੀ ਮੀਟਿੰਗ ਦੀ ਭਣਕ ਕਿਸੇ ਤਰ੍ਹਾਂ ਡਿਪਟੀ ਕਮਿਸ਼ਨਰ ਨੂੰ ਲੱਗ ਗਈ, ਜਿਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਛਾਪਾ ਮਾਰਿਆ ਅਤੇ ਕਰੀਬ 24 ਲੋਕਾਂ ਨੂੰ ਪੁਲਿਸ ਨੇ ਹਿਰਾਸਤ 'ਚ ਲਿਆ। ਪੁਲਿਸ ਨੇ ਮੌਕੇ ਤੋਂ ਸੱਤ ਲਗਜ਼ਰੀ ਕਾਰਾਂ ਵੀ ਫੜੀਆਂ ਨੇ ਅਤੇ ਕਈਆਂ ਤੇ ਅਕਾਲੀ ਦਲ ਦਾ ਸਟਿੱਕਰ ਵੀ ਲੱਗਿਆ ਹੋਇਆ ਹੈ।
ਕਿ 24 ਬੰਦੇ ਅਨਆਥੋਰਾਈਜ਼ਡਲੀ ਅੰਦਰ ਬੈਠੇ ਸੀ ਤਕਰੀਬਨ 6, 6:15 ਵਜੇ, ਤੇ ਉਹਨਾਂ ਦੇ ਉਸ ਸੰਬੰਧ ਚ ਮੈਟਰ ਜਿਹੜਾ ਹੈਗਾ ਉਹ ਪੁਲਿਸ ਨੂੰ ਰੈਫਰ ਕਰ ਦਿੱਤਾ। ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਕੈਸ਼ ਕਿੰਨਾ ਕੁ ਮਿਲਿਆ ਜੀ?
ਕੁਛ ਹੈ, ਕੁਛ।
ਕੁਛ ਹੈ, ਹਲੇ ਉਹ ਚੱਲ ਰਹੀ ਹੈ, ਪੂਰੀ ਇਨਵੈਸਟੀਗੇਸ਼ਨ ਨਹੀਂ ਹੋਈ ਹੈ, ਪੂਰੀ ਸਰਚ ਨਹੀਂ ਹੋਈ ਹੈ।
ਸਰ, ਵਹੀਕਲ ਕਿੰਨੇ ਕੁ ਨੇ ਜੀ?
ਕਰੀਬ 7 ਵਹੀਕਲ।
ਕਰੀਬ 7 ਵਹੀਕਲ ਹੈ। ਸਰ, ਜੇਲ੍ਹ ਅਥਾਰਟੀ ਦੇ ਖਿਲਾਫ ਜਿਹੜੀ ਹੈ ਉਹਨਾਂ ਨੇ ਜੇਲ੍ਹ ਨਿਯਮਾਂ ਦੇ ਅਨੁਸਾਰ ਜਿਹੜੀ ਹੈ ਉਲੰਘਣਾ ਕੀਤੀ ਹੈ ਤੇ ਉਸ ਦੇ ਸੰਬੰਧ ਦੇ ਵਿੱਚ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਲਈ ਗਵਰਨਮੈਂਟ ਨੂੰ ਲਿਖਾਂਗੇ।
ਹੱਤਿਆ ਵਰਗੇ ਗੰਭੀਰ ਅਪਰਾਧ ਦੇ ਮਾਮਲੇ 'ਚ ਜੇਲ੍ਹ ਵਿੱਚ ਬੰਦ ਕੈਦੀ ਦੀ ਅਗਵਾਈ 'ਚ ਚੱਲ ਰਹੀ ਮੀਟਿੰਗ ਨੇ ਇੱਕ ਵਾਰ ਫਿਰ ਤੋਂ ਜੇਲ੍ਹ ਪ੍ਰਸ਼ਾਸਨ ਨੂੰ ਸਵਾਲਾਂ ਦੇ ਘੇਰੇ 'ਚ ਲਿਆ ਕੇ ਖੜ੍ਹਾ ਕਰ ਦਿੱਤਾ ਹੈ।
ਸਾਨੂੰ ਲੈਟਰ ਮਿਲ ਗਿਆ ਡੀਸੀ ਸਾਹਿਬ ਦਾ, ਉੱਤੇ ਬਣਦੀ ਜਿਹੜੀ ਕਾਰਵਾਈ ਅਸੀਂ ਕਰ ਰਹੇ ਹਾਂ। ਐਫਆਈਆਰ ਲੌਜ ਕਰਕੇ ਜੋ ਸਾਡਾ ਅਫੈਂਸ ਬਣਦਾ ਉਸ 'ਚ ਸਾਰੇ ਅਰੈਸਟ ਕਰਕੇ ਜੋ ਕਾਰਵਾਈ ਕਰਾਂਗੇ।
ਕਿੰਨੇ ਬੰਦੇ ਖਿਲਾਫ ਮਾਮਲਾ ਦਰਜ ਕੀਤਾ ਸਰ?
448, 400, 420 ਵੀ, 120 ਵੀ।
ਸਰ, ਇਹ ਲੋਕ ਅੰਦਰ ਕਰਨ ਕੀ ਆਏ?
ਕਿਹਨੂੰ ਮਿਲਣ ਆਏ ਸੀ?
ਅੰਦਰ ਇੱਕ ਮੁਲਜ਼ਮ ਹੈਗਾ ਸ਼ਿਵ ਲਾਲ ਡੋਡਾ, ਉਹਨੂੰ ਮੁਲਾਕਾਤ ਕਰਨ ਆਏ ਸੀ ਉਹ।
ਮਾਮਲੇ ਤੇ ਕੇਸ ਤਾਂ ਦਰਜ ਕਰ ਲਏ ਜਾਂਦੇ ਨੇ, ਪਰ ਹਾਈ ਪ੍ਰੋਫਾਈਲ ਲੋਕਾਂ ਦੇ ਜੁਰਮ ਦੀਆਂ ਫਾਈਲਾਂ ਅਕਸਰ ਹੀ ਹਨੇਰੀ ਕੋਠੜੀ 'ਚ ਧੂੜ ਝੱਟਦੀਆਂ ਰਹਿ ਜਾਂਦੀਆਂ ਨੇ। ਹੁਣ ਇਹ ਦੇਖਣ ਵਾਲੀ ਗੱਲ ਹੈ ਕਿ ਪ੍ਰਸ਼ਾਸਨ ਜੇਲ੍ਹ ਅਧਿਕਾਰੀਆਂ ਖਿਲਾਫ ਕੀ ਕਾਰਵਾਈ ਕਰਦਾ ਹੈ। ਫਾਜ਼ਿਲਕਾ ਤੋਂ ਸੁਨੀਲ ਨਾਗਪਾਲ, Jagbani ਟੀਵੀ।